Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਿਖੇ ਸ਼ਹੀਦ ਜਰਨ ਜਰਨੈਲ ਸਿੰਘ ਵੈਲਫੇਅਰ ਸੋਸਾਇਟੀ ਵੱਲੋਂ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ ਦਾ ਸ਼ਹੀਦੀ ਦਿਵਸ ਖੂਨਦਾਨ ਕੈਂਪ ਲਵਾ ਕੇ ਮਨਾਇਆ ਗਿਆ। ਇਸ ਸਮੇਂ ਬਠਿੰਡਾ ਦੇ ਨਵ ਨਿਯੁਕਤ ਮੇਅਰ ਪਦਮਜੀਤ ਮਹਿਤਾ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਦੇਖਦੇ ਹਾਂ ਪੂਰੀਆਂ ਤਸਵੀਰਾਂ, ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਅਸੀਂ ਸਵਾਗਤ ਕਰਦੇ ਹਾਂ ਜੀ। ਤੁਸੀਂ ਦੇਖਿਆ ਹੋਣਾ ਕਿ ਬਠਿੰਡੇ 'ਚ ਕਾਫੀ ਕੁਝ ਚੇਂਜ ਹੋ ਰਿਹਾ। ਮੈਂ ਪ੍ਰੈਸ 'ਚ ਵੀ ਪੜ੍ਹਦਾ ਰਹਿੰਦਾ ਕਿ ਬਹੁਤ ਸਾਰੀਆਂ ਚੀਜ਼ਾਂ ਵੀ ਖਰੀਦੀਆਂ ਜਾ ਰਹੀਆਂ ਤੇ ਬਠਿੰਡੇ ਦੀ।
ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ ਜਿਨ੍ਹਾਂ ਦੇਸ਼ ਸੇਵਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਬਠਿੰਡੇ
ਸਿੰਘ ਮਹਿਤਾ ਦੇ ਪਹੁੰਚਣ ਤੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ, ਇਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਇਹਨਾਂ ਦਾ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦਾ ਸ਼ਹੀਦੀ ਦੇ
ਸਭ ਤੋਂ ਪਹਿਲੇ ਤਾਂ ਮੈਂ ਮੇਅਰ
ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਬਹੁਤ ਬਹੁਤ ਸ਼ੁਕਰੀਆ।
ਇੱਥੇ ਮੌਜੂਦ ਸਾਰੇ ਦਾਨੀਆਂ ਨੂੰ, ਸਮਾਜ ਸੇਵੀਆਂ ਨੂੰ, ਦੇਸ਼ ਭਗਤਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੋ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ, ਜਿਸ ਦਿਨ ਨਾਲ ਉਹਨਾਂ ਦੇ ਦੋ ਸਾਥੀਆਂ ਨੇ ਵੀ ਸ਼ਹੀਦੀ ਦਿੱਤੀ। ਇਹ ਇੱਕ ਸ਼ਹੀਦੀ ਦਾ ਦਿਨ ਤਾਂ ਸੀਗਾ, ਰੋਸ ਦਾ ਦਿਨ ਤਾਂ ਸੀਗਾ ਸਾਡੇ ਸਾਰਿਆਂ ਵਾਸਤੇ, ਮਗਰ ਇਸੇ ਸ਼ਹੀਦੀ ਵਾਲੇ ਦਿਨ ਕਈ ਰਾਜਗੁਰੂ, ਕਈ ਭਗਤ ਸਿੰਘ, ਕਈ ਸੁਖਦੇਵ ਹੋਰਾਂ ਨੇ ਜਨਮ ਵੀ ਲਿੱਤਾ। ਸਾਡੇ ਅੰਦਰ, ਸਾਡੀ ਆਤਮਾ ਦੇ ਅੰਦਰ ਉਹ ਹਮੇਸ਼ਾ ਹਮੇਸ਼ਾ ਵਾਸਤੇ ਵਸ ਗਏ ਤੇ ਅੱਜ ਇਹਨਾਂ ਸੁਤੰਤਰਤਾ ਸੈਨਾਨੀਆਂ ਕਰਕੇ ਹੀ ਆਪਣਾ ਦੇਸ਼ ਆਜ਼ਾਦ ਹੈ ਤੇ ਆਪਾਂ ਫ੍ਰੀਲੀ ਆਜ਼ਾਦੀ ਨਾਲ ਘੁੰਮ ਸਕਦੇ ਹਾਂ, ਆਪਣੇ ਮਰਜ਼ੀ ਨਾਲ ਕੁਛ ਵੀ ਪਾ ਸਕਦੇ ਹਾਂ, ਕਿਤੇ ਵੀ ਫਿਰ ਸਕਦੇ ਹਾਂ। ਅਸੀਂ ਕਿਸੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਇੱਥੇ ਹੋਣ ਦਿੰਦੇ। ਇਹ ਸਭ ਆਪਣੇ ਸੁਤੰਤਰਤਾ ਸੈਨਾਨੀਆਂ ਦੇ ਕਰਕੇ ਹੀ ਅੱਜ ਹੋਇਆ। ਅੱਜ ਸ਼ਹੀਦ ਜਰਨੈਲ ਸਿੰਘ ਜੀ ਵੈਲਫੇਅਰ ਸੋਸਾਇਟੀ ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ ਇਹ ਖੂਨਦਾਨ ਕੈਂਪ ਬਹੁਤ ਹੀ ਚੰਗਾ ਉਪਰਾਲਾ ਹੈ। ਇਹ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ, ਕਮੇਟੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੂੰਗਾ ਤੇ ਧੰਨਵਾਦ ਵੀ ਕਰਨਾ ਚਾਹੂੰਗਾ ਕਿ ਉਹਨਾਂ ਨੇ ਅੱਜ ਮੈਨੂੰ ਇਸ ਖੂਨਦਾਨ ਕੈਂਪ ਦਾ ਮੌਕਾ ਬਣਨ ਦਾ ਅਵਸਰ ਦਿੱਤਾ। ਇਹ ਇੱਕ ਦਾਨ ਦਾ ਪਾਤਰ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦਾ ਹੈ। ਮੈਂ ਤਾਂ ਸਾਰੇ ਆਪਣੇ ਬਠਿੰਡਾ ਸ਼ਹਿਰ ਦੇ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ। ਤੁਹਾਡੇ ਖੂਨ ਦਾਨ ਦੇ ਨਾਲ ਪਤਾ ਨਹੀਂ ਕਿੰਨੇ ਲੋਕਾਂ ਦੀ ਜਾਨ ਬਚ ਸਕਦੀ ਹੈ। ਤੁਸੀਂ ਕਿਹਦੇ ਵਾਸਤੇ ਫਰਿਸ਼ਤਾ ਬਣ ਕੇ ਆਏ ਹੋ, ਰੱਬ ਵੱਲੋਂ ਦੇਣ ਦੇਵੋਗੇ, ਇਹ ਇੱਕ ਬਹੁਤ ਵੱਡੀ ਗੱਲ ਹੈ। ਤੇ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਟ ਕਰਨਾ ਚਾਹੂੰਗਾ, ਵਧਾਈ ਦੇਣਾ ਚਾਹੂੰਗਾ ਕਿ ਇਹ ਇਸ ਖੂਨਦਾਨ ਕੈਂਪ ਦਾ ਅਵਸਰ ਬਣ ਰਹੇ ਹਨ ਤੇ ਸਾਰੇ ਸ਼ਹਿਰ ਦੇ ਲੋਕਾਂ ਨੂੰ ਇੱਕ ਮੌਕਾ ਦੇ ਰਹੇ ਹਨ ਆਪਣਾ ਖੂਨਦਾਨ ਕਰਨ ਦਾ ਤੇ ਆਪਣੇ ਸਮਾਜ ਦੀ ਸੇਵਾ ਕਰਨ ਦਾ। ਇਹ ਇੰਨਾ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰਦਾ ਹਾਂ ਤੇ ਆਸ਼ਾ ਕਰਦਾ ਹਾਂ ਇਹੋ ਜਿਹੇ ਉਪਰਾਲੇ ਹੋਰ ਵੀ ਸ਼ਹਿਰ ਵਿੱਚ ਕੀਤੇ ਜਾਣਗੇ, ਹੋਰ ਵੀ ਕੀਤੇ ਜਾਣਗੇ ਤੇ ਲੋਕਾਂ ਦੀ ਸੇਵਾ ਵੱਧ ਤੋਂ ਵੱਧ ਅਸੀਂ ਕਰਦੇ ਰਵਾਂਗੇ। ਇਸ ਤੋਂ ਇਲਾਵਾ ਸਾਡੇ ਗੁਰਪ੍ਰੀਤ ਜੀ ਬੰਟੀ ਜੀ ਜਿਹੜੇ ਇੱਥੇ ਦੇ ਐਮ ਸੀ ਨੇ, ਉਹ ਉਹ ਵੀ ਬਹੁਤ ਚੰਗਾ ਕੰਮ ਕਰ ਰਹੇ ਨੇ ਤੇ ਵੱਧ ਤੋਂ ਵੱਧ ਲੋਕਾਂ ਦੀਆਂ ਸੇਵਾ ਕਰ ਰਹੇ ਨੇ। ਤੇ ਸਾਡੇ ਵੱਲੋਂ ਵੀ, ਨਗਰ ਨਿਗਮ ਵੱਲੋਂ ਜੋ ਵੀ ਅਸੀਂ ਵੱਧ ਤੋਂ ਵੱਧ ਕਰ ਸਕਦੇ ਹਾਂ, ਅਸੀਂ ਆਪਦੀ ਕੋਸ਼ਿਸ਼ ਵਿੱਚ ਜੁਟੇ ਹੋਏ ਹਾਂ। ਤੁਹਾਡਾ ਸਟੈਂਡਰਡ ਆਫ ਲਿਵਿੰਗ ਵਧਾਉਣ ਤੇ ਲੱਗੇ ਹੋਏ ਹਾਂ, ਵੱਧ ਤੋਂ ਵੱਧ ਤੁਹਾਨੂੰ ਸਹੂਲੀਅਤ ਦੇਣ ਦੀ ਕੋਸ਼ਿਸ਼ 'ਚ ਲੱਗੇ ਹੋਏ ਹਾਂ। ਤੇ ਇੱਦਾਂ ਹੀ ਤੁਸੀਂ ਆਪਦਾ ਸਾਥ ਬਣਾਏ ਰੱਖੋ ਤੇ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਹੋਰ ਅੱਗੇ ਵਧਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਜਿਹੜਾ ਸ਼ਹੀਦ ਭਗਤ ਸਿੰਘ ਸ਼ਹੀਦੀ ਦਿਹਾੜਾ, ਉਹਦੇ ਵਿੱਚ ਸ਼ਹੀਦ
ਬੰਦ ਕਰਵਾਈ ਭਾਈ, ਬੰਦ ਕਰਵਾਈ,
ਜਰਨੈਲ ਸਿੰਘ ਯਾਦਗਾਰੀ ਪਾਰਕ ਦੇ ਵਿੱਚ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ।
ਬੰਦ ਕਰਵਾਈ ਜਲਦੀ ਭਾਈ।
ਖੂਨਦਾਨੀਆਂ ਵੱਲੋਂ ਜਿਹੜਾ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਅੱਜ ਸਾਡੇ ਜਿਹੜੇ ਬਲੱਡ ਵਲੰਟੀਅਰ ਹੈ, ਬੜੇ ਉਤਸ਼ਾਹ ਹੋ ਕੇ ਅੱਜ ਬਲੱਡ ਡੋਨੇਟ ਕਰ ਰਹੇ ਹਨ। ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਲੰਬੇ ਸਮੇਂ ਤੋਂ ਅਸੀਂ ਸ਼ਹੀਦ ਭਗਤ ਸਿੰਘ ਸ਼ਹੀਦੀ ਦਿਹਾੜੇ ਤੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਤੇ ਲਗਾਉਂਦੀ ਆ ਰਹੀ ਹੈ।
ਕਿੰਨੇ ਸਾਲ ਹੋ ਗਏ ਗੁੱਗਾ ਜੀ ਤੁਹਾਨੂੰ ਇਹ?
ਲਗਾਤਾਰ ਅਸੀਂ ਸਾਨੂੰ ਵੀਹ ਬਾਈ ਸਾਲਾਂ ਤੋਂ ਅਸੀਂ ਇਹ ਲਗਾਤਾਰ ਇਸ ਸੇਵਾ 'ਚ ਜੁੜੇ ਹੋਏ ਹਾਂ।
ਤੇ ਜਿਹੜੇ ਵਲੰਟੀਅਰ ਆ ਸਰ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਰਾਤ ਨਹੀਂ ਦੇਖੀ, ਦਿਨ ਨਹੀਂ ਦੇਖਣਾ। ਜਦੋਂ ਇਹਨਾਂ ਨੂੰ ਵਲੰਟੀਅਰ ਨੂੰ ਕਦੋਂ ਵੀ ਅਸੀਂ ਫੋਨ ਮਾਰ ਕੇ ਫੋਨ ਕਰਦੇ ਹਾਂ ਐਮਰਜੈਂਸੀ ਵਾਸਤੇ ਸਰ, ਇਹ ਕੋਈ ਕੰਮ ਕਾਰ ਛੱਡ ਕੇ ਸਾਰੇ ਉਸ ਵੇਲੇ ਬਲੱਡ ਦੇਣ ਵਾਸਤੇ ਪਹੁੰਚ ਜਾਂਦੇ ਹਨ, ਬੜੀ ਹੀ ਕੀਮਤੀ ਜਾਨ ਬਚਾਉਂਦੇ ਹਨ ਸਰ। ਮੈਂ ਇਹਨਾਂ ਮਾਧਿਅਮ ਰਾਹੀਂ ਜਿਹੜੇ ਵਲੰਟੀਅਰ ਆ ਸਰ, ਬਹੁਤ ਹੀ ਖੁਸ਼ ਨਸੀਬ ਹਨ ਇਹ ਜਿਹੜੇ ਅੱਜ ਇਸ ਦਿਨ ਤੇ ਬਲੱਡ ਵੀ ਡੋਨੇਟ ਕਰ ਰਹੇ ਹਨ ਤੇ ਲੰਬੇ ਸਮੇਂ ਤੋਂ ਬਲੱਡ ਵੀ ਡੋਨੇਟ ਨਾਲ ਜੁੜੇ ਹੋਏ ਹਨ। ਅਸੀਂ ਸੁਸਾਇਟੀ ਵੱਲੋਂ ਇਹਨਾਂ ਨੂੰ ਬਹੁਤ ਜਾਣੀ ਕਿ ਇਸ ਤਰ੍ਹਾਂ ਦੀ ਭਾਵਨਾ ਨੂੰ ਦੇਖਦੇ ਹੋਏ ਜਿਹੜੀ ਇਹ ਸੇਵਾ ਕਰ ਰਹੇ ਆ, ਅਸੀਂ ਇਹਨਾਂ ਨੂੰ ਨਮਸਕਾਰ ਕਰਦੇ ਹਾਂ, ਸਲਾਮ ਕਰਦੇ ਹਾਂ ਇਹਨਾਂ ਨੂੰ। ਦੇਖੋ, ਸ਼ਹੀਦ ਭਗਤ ਸਿੰਘ ਨੇ ਜਿਹੜੀਆਂ ਉਹਨਾਂ ਦੀ ਕੁਰਬਾਨੀਆਂ ਦਿੱਤੀਆਂ ਸੀ ਨਾ ਸਰ, ਉਹਨਾਂ ਦੀ ਇੱਕ ਕੁਰਬਾਨੀ ਇਹ ਸੀ ਵੀ ਮੈਂ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇਖਾਂ, ਨੌਜਵਾਨ ਪੀੜ੍ਹੀ ਹੈ, ਨੌਜਵਾਨ ਜਿਹੜੀ ਜਨਰੇਸ਼ਨ, ਉਹਨਾਂ ਦੇ ਰਸਤੇ ਚੱਲਣਾ।
ਉਹਨਾਂ ਦੇ ਰਸਤੇ ਚੱਲਣ,
ਤੇ ਅੱਜ ਇਹਨਾਂ ਨੂੰ ਦੇਖ ਕੇ ਉਹਨਾਂ ਰਸਤਿਆਂ ਤੇ ਜਿਹੜਾ ਅਪਣਾ ਰਹੇ ਹਨ, ਉਹਨਾਂ ਨੇ ਦੇਸ਼ ਖਾਤਰ ਖੂਨ ਡੋਲਿਆ ਸੀ, ਇਹਨਾਂ ਨੇ ਇੱਕ ਦੇਸ਼ ਵਲੰਟੀਅਰ ਨੂੰ ਬਚਾਉਣ ਲਈ ਖੂਨਦਾਨ ਕਰ ਰਹੇ ਹਨ।
ਦੇਸ਼ ਲਈ ਖੂਨ ਦਾਨ ਦਾਨ
ਇਹ ਵੀ ਬਹੁਤ ਵੱਡਾ ਦਾਨ ਹੈ।
ਕਿੰਨੇ ਕੁ ਯੂਨਿਟ ਹੋ ਜਾਊਗਾ ਸ਼ਾਮ ਤੱਕ?
ਇਸ ਵੇਲੇ ਅਸੀਂ ਸੱਠ ਪੈਂਹਠ ਦੇ ਲਗਭਗ ਸਾਡੇ ਤੇ ਇੱਕ ਹੈਗਾ, ਵੱਧ ਵੀ ਸਕਦਾ, ਤੇ ਉਹ ਬੜੇ ਉਤਸ਼ਾਹ ਹੋ ਕੇ ਦੋ ਵਜੇ ਤੱਕ ਸਾਡਾ ਇਹ ਕੈਂਪ ਚੱਲਣਾ। ਸਾਡੀ ਪੂਰੀ ਟੀਮ ਇਸ ਵੇਲੇ ਜਿਹੜੀ ਸ਼ਹੀਦ ਜਰਨੈਲ ਸਿੰਘ ਵੈਲਫੇਅਰ ਸੁਸਾਇਟੀ ਦੀ ਟੀਮ ਪਹੁੰਚੀ ਹੋਈ ਹੈ, ਬੜੇ ਲਗਨ ਨਾਲ ਸੇਵਾ ਕਰ ਰਹੇ ਹਨ। ਅਸੀਂ ਜਿਹੜੇ ਤੁਹਾਡੇ ਪੱਤਰਕਾਰ ਚੈਨਲ ਪਹੁੰਚੇ ਆ, ਉਹਨਾਂ ਦਾ ਵੀ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਤੁਸੀਂ ਸਾਡੀ ਆਵਾਜ਼ ਉਹ ਲੋਕਾਂ ਤੱਕ ਪਹੁੰਚਾਉਂਦੇ ਹੋ।
ਗੋਗਾ ਜੀ, ਕੋਈ ਮੋਬਾਈਲ ਨੰਬਰ ਹੈ? ਤੁਸੀਂ ਅਹ, ਖੂਨਦਾਨ ਯੂਨਿਟ ਵੀ ਤੁਹਾਡੇ ਕੋਲ ਸਾਰੇ ਹੁੰਦੇ ਆ ਬਲੱਡ, ਜਿਹੜੇ ਐਮਰਜੈਂਸੀ ਦੇ ਵਿੱਚ ਕਿਹੜੇ ਕਿਹੜੇ ਬਲੱਡ ਆਪਣੇ ਕੋਲੇ ਮਿਲ ਜਾਂਦੇ? ਇਹ ਵੀ ਪੋਜ਼ਿਟਿਵ ਹੋ ਗਿਆ, ਓ ਪੋਜ਼ਿਟਿਵ ਹੋ ਗਿਆ,
ਸਰ, ਸਭ ਤੋਂ ਜਿਹੜੇ ਇਹ ਹੁੰਦੇ ਕਾਮਨ, ਇਹ ਪੋਜ਼ਿਟਿਵ ਜਿਹੜੇ ਕੇਸ ਹੈ, ਇਹ ਕਾਮਨ ਹੁੰਦੇ ਆ ਜਦੋਂ ਇਹਦੇ ਵਿੱਚ ਤਾਦਾਦ ਬਹੁਤ ਜ਼ਿਆਦਾ ਹੁੰਦੀ ਹੈ, ਬੀ ਪੋਜ਼ਿਟਿਵ, ਓ ਪੋਜ਼ਿਟਿਵ। ਜਿਹੜਾ ਇਸ ਤਰ੍ਹਾਂ ਦੇ ਇੱਕ ਤਾਦਾਦ ਹੁੰਦੇ, ਏ ਬੀ ਨੈਗੇਟਿਵ ਹੋ ਗਏ, ਓ ਨੈਗੇਟਿਵ ਹੋ ਗਏ, ਇਹ ਇਸ ਤਰ੍ਹਾਂ ਜਿਹੜੇ ਨੈਗੇਟਿਵ ਕੇਸ ਹੈ ਰੇਅਰ ਹੁੰਦੇ ਆ, ਬਹੁਤ ਘੱਟ ਮਿਲਦੇ ਹਨ। ਤੇ ਇਸ ਤਰ੍ਹਾਂ ਸਾਡੇ ਇੱਕ ਇਸ ਤਰ੍ਹਾਂ ਰਿਜ਼ਰਵ ਰੱਖੇ ਹੋਏ ਆ, ਸਾਡੇ ਗੁਰਪ੍ਰੀਤ ਸਿੰਘ ਜੀ ਹੈਗੇ ਆ ਖਾਲਸਾ, ਇਹਨਾਂ ਦਾ ਏ ਬੀ ਨੈਗੇਟਿਵ ਹੈ, ਏ ਬੀ ਨੈਗੇਟਿਵ ਹੈ, ਬਹੁਤ ਰੇਅਰ ਹੁੰਦਾ, ਬਹੁਤ ਘੱਟ ਮਿਲਦਾ।
ਇਹ ਵੀ
ਤੇ ਜਦੋਂ ਵੀ ਅਸੀਂ ਇਹਨਾਂ ਨੂੰ ਫੋਨ ਕਰਦੇ ਆ ਤੇ ਤੁਰੰਤ ਤਿੰਨ ਮਹੀਨੇ ਬਾਅਦ ਇਹ ਦੇ ਦਿੰਦੇ ਆ ਬਲੱਡ। ਤੇ ਬਹੁਤ ਪੂਰੀ ਟੀਮ ਸਾਡੇ ਸਰਪ੍ਰਸਤ ਨਾਲ।
ਤੁਹਾਡਾ ਨੰਬਰ ਦੇ ਦਿਓ, ਕਿਸੇ ਨੂੰ ਜ਼ਰੂਰਤ ਆ, ਕੋਈ ਕਿਸੇ ਨੇ ਫੋਨ ਕਰਨਾ।
ਸਰ, ਸਾਡਾ ਨੰਬਰ ਜਿਹੜਾ ਹੈਗਾ ਤਰਾਨਵੇਂ ਪੰਜ ਸੌ ਸੱਠ ਸੰਤਾਲੀ ਦੋ ਸੌ ਬਾਈ, ਨੜਿਨਵੇਂ ਅੱਠ ਸੌ ਬਿਆਸੀ ਚੌਂਤੀ ਨੌ ਸੌ ਪੈਂਤੀ। ਤੇ ਕਦੋਂ ਵੀ ਸਾਨੂੰ ਚੌਵੀ ਘੰਟੇ ਸਾਡੀ ਇਹ ਸਰਵਿਸ ਹੈ, ਇਸ ਸੇਵਾ ਵਿੱਚ ਲੱਗੀ ਹੋਈ ਹੈ।
ਇਹ ਜਿਹੜਾ ਬੂਟਾ ਲਾਇਆ ਸੀ ਤੁਸੀਂ, ਕਿਹੜੇ ਸੰਨ ਚ ਲਾਇਆ, ਕਿੰਨੇ ਸਾਲ ਹੋ ਗਏ?
ਇਹ ਸਰ ਦੋ ਹਜ਼ਾਰ ਚਾਰ ਤੋਂ ਅਸੀਂ ਬੂਟਾ ਲਾਇਆ ਸੀ, ਲਗਾਤਾਰ ਦੋ ਹਜ਼ਾਰ ਚਾਰ ਤੋਂ ਪਤਾ ਨਹੀਂ ਕਿੰਨੀ ਤਾਦਾਦ ਹੋ ਗਈ, ਅਸੀਂ ਇਸ ਗਿਣਤੀ 'ਚ ਨਹੀਂ ਪਏ ਵੀ ਅਸੀਂ ਲਗਾਤਾਰ ਇਸ ਸੇਵਾ 'ਚ ਲੱਗੇ ਹੋਏ ਹਾਂ।
ਅੱਛਾ,
ਸਾਡੇ ਨਾਲ ਭੈਣਾਂ ਜਿਹੜੀ ਹੈਗੀ ਹੁਣ ਵੀ ਉਹ ਬਲੱਡ ਡੋਨੇਟ ਕਰਨ ਆਈ ਹੈ, ਫੂਡ ਸਪਲਾਈ ਤੋਂ ਇੰਸਪੈਕਟਰ ਹੈਗਾ ਜਸਵਿੰਦਰ ਸਿੰਘ, ਜਿਹੜੇ ਮੰਡੀ ਹੈ ਉਹਨਾਂ ਦੀ ਵਾਈਫ ਹੈ, ਉਹ ਵੀ ਇੱਥੇ ਆ, ਉਹ ਵੀ ਪਹੁੰਚੇ ਹੋਏ ਆ।
ਜ਼ਰੂਰਤਮੰਦਾਂ ਨੂੰ ਰਾਸ਼ਨ ਵੀ ਦਿੰਦੇ ਆ ਉਹਨਾਂ ਤੁਸੀਂ ਸੇਵਾ।
ਮੈਂ ਕਿਹਾ ਸਰ।